ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੂਲ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ ਹੀ ਹੈ, ਨੇੜੇ ਗਿੱਦੜਬਾਹਾ ਸ਼ਹਿਰ ਰਹਿ ਜਾਂਦਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਚੰਗੇ ਦੁੱਧ ਵਾਲੀ, ਤਾਜੀ ਸੂਈ ਸਵਾਈ, ਗਰਮੀ ਰਹਿਤ, ਵੱਡੇ ਕੱਦ ਵਾਲੀ, ਫੁੱਲ ਵਜਨ ਵਾਲੀ, ਚੰਗੇ ਦੁੱਧ ਵਾਲੀ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਜੇਰ ਪੈਣੀ ਹਜੇ ਬਾਕੀ ਆ। ਇਹਦੀ ਪ੍ਰੋਪਰ ਸਾਰੀ ਇਨਫੋਰਮੇਸ਼ਨ ਤੁਹਾਨੂੰ ਮੈਂ ਹੀ ਦੇਵਾਂਗਾ। ਬਾਪੂ ਨੇ ਤੋਰ ਕੇ ਥਣ ਹਵਾਨਾ ਵਿਖਾ ਦੇਣਗੇ। ਬਾਪੂ ਦੱਸਦਾ ਕਿ ਦੂਜੇ ਸੂਏ ਸੂਈ ਆ, ਮਸਾਂ ਘੰਟਾ ਕੀ ਹੋਇਆ ਸੂਈ ਨੂੰ, ਜੇਰ ਪੈਣੀ ਹਜੇ ਬਾਕੀ ਆ, ਹੋਰ ਘੰਟੇ ਖੰਡ ਤੱਕ ਜੇਰ ਪੈ ਜਾਣੀ ਆ। ਲੜ ਤੁਰਿਆ ਹੋਇਆ, ਬਾਕੀ ਤੋਰ ਕੇ ਤੁਹਾਨੂੰ ਥਣ ਹਵਾਨਾ ਵਿਖਾ ਦਿੰਨੇ ਆ। ਕੱਢ ਲਈਏ ਬਾਹਰ ਨੂੰ। ਸੋਹਣੀ ਵੱਛੀ ਆ, ਕਾਲੇ ਰੰਗ ਦੀ, ਗਰਮੀ ਰਹਿਤ, ਦੁੱਧ ਕਰਮ ਵਾਲੀ ਦਾ ਜਮਾ ਮੱਝਾਂ ਵਰਗਾ ਉਹ ਚਿੱਟਾ, ਕੱਦ ਵੱਡਾ ਹੀ ਆ, ਵਜਨ ਬਹੁਤ ਆ। ਹਵਾਨਾ ਵੀ ਕਰਮ ਵਾਲੀ ਨੇ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਦੋਸਤੋ, ਹੋਰ ਅੱਧੇ ਕੁ ਘੰਟੇ ਖੰਡ ਤੱਕ ਜੇਰ ਪੈ ਜੂਗੀ, ਲੜ ਤੁਰਿਆ ਹੋਇਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਸੋਹਣੀ ਵੱਛੀ, ਗਰਮੀ ਰਹਿਤ, ਅਠਾਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਅਠਾਰਾਂ ਵੀਹ ਕਿਲੋ ਬਾਈ ਦੱਸਦਾ ਇੱਥੇ ਖੁੱਲਾ ਦੁੱਧ ਪਿਆ ਜੂਗੀ। ਬਾਕੀ ਥਣ ਤੁਹਾਨੂੰ ਹੁਣ ਰੋਕ ਕੇ ਨੇੜ ਤੋਂ ਚੈੱਕ ਕਰਾ ਦੇਣਾ। ਆਹ ਹਵਾਨਾ ਵੇਖ ਲਓ, ਪੂਰਾ ਸੋਹਣਾ ਵੱਡਾ ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ, ਕੋਈ ਟੁੱਟ ਮਾਲਾ ਉਂਕਵਾ ਨਹੀਂ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਥਣ ਵੇਖ ਲਓ, ਬਹੁਤ ਚੰਗਾ ਮੋਟਾ ਮੱਝ ਵਾਲਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਹੈ। ਦੂਸਰੀ ਸਾਈਡ ਤੋਂ ਵੀ ਵਿਖਾ ਦਿੰਦਾ। ਫੋੜ ਛਾਂਗ ਭੋਰਾ ਆਵਣੀ, ਥਣਾਂ ਦੀ ਸਾਫ ਸੁਥਰੀ ਹੈ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਬਾਪੂ ਦੱਸਦਾ ਚਵਾਈ ਬਹੁਤ ਚੰਗੀ ਆ। ਹੁਣ ਤੁਹਾਨੂੰ ਧਾਰਾਂ ਮਾਰ ਕੇ ਵਿਖਾਉਣੇ ਆ। ਮਾਰ ਦਈਏ ਧਾਰਾਂ ਜੀ, ਮਾਰ ਦਿਓ ਮਾਰ ਦਿਓ। ਆ ਚਵਾਈ ਵੇਖ ਲਓ, ਮੋਟੀ ਧਾਰ ਹੈ, ਗੂਠੇ ਵਰਗੀ ਮੋਟੀ ਹੈ, ਕੋਈ ਫੋਟ ਨਹੀਂ, ਛਾਂਗ ਨਹੀਂ, ਥਣ ਭਾਂਡੇ ਦੀ ਸਾਫ ਸੁਥਰੀ ਹੈ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚਵਾਈ ਇੱਕ ਨੰਬਰ ਹੈ। ਆ ਦੂਜੇ ਥਣਾਂ ਚੋਂ ਵੀ ਵੇਖ ਲਓ, ਚਾਰਾਂ ਥਣਾਂ ਦੀ ਚਵਾਈ ਇੱਕ ਨੰਬਰ, ਗੋਠੇ ਜਿੰਨੇ ਮੋਟੀ ਧਾਰ ਆਉਂਦੀ ਹੈ। ਅਠਾਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਅਠਾਰਾਂ ਵੀਹ ਕਿਲੋ ਖੁੱਲਾ ਦੁੱਧ ਪਿਆ ਜੂ। ਵੱਡੀ ਵੱਛੀ ਹੈ, ਜਾਨ ਵਾਲੀ, ਮਗਰ ਇਹਦੇ ਵੱਛਾ। ਹੋਰ ਅੱਧੇ ਘੰਟੇ ਕੁ ਤੱਕ ਜੇਰ ਪੈ ਜੂਗੀ। ਜੇਰ ਦੀ ਬਾਈ ਹੁਣੀ ਦੱਸਦੇ ਆ, ਵੀਡੀਓ ਬਣਾ ਕੇ ਰੱਖ ਲਾਂਗੇ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਈ, ਬਾਈ ਹੁਣੀ ਕਹਿੰਦੇ ਤੁਹਾਨੂੰ WhatsApp ਤੇ ਜੇਰ ਦੀ ਵੀਡੀਓ ਸੈਂਡ ਕਰ ਦਿਆਂਗੇ, ਨਹੀਂ ਬਾਈ ਹੁਣਾਂ ਦੇ ਘਰੇ ਆ ਕੇ ਆਪ ਵੇਖ ਲਿਓ। ਮੁੱਲ ਵੀ ਜਾਇਜ਼ ਆ, ਮੁੱਲ ਕਰਨ ਨੂੰ ਪੈਂਹਠ ਹਜ਼ਾਰ, ਸੱਤਰ ਹਜ਼ਾਰ ਬਾਪੂ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਸਤਵੰਜਾ ਹਜ਼ਾਰ ਦੀ ਬਾਪੂ ਕਹਿੰਦਾ ਆਪਾਂ ਵਹਿੜ ਦੇ ਦੇਣੀ ਆ, ਬਿਲਕੁਲ ਜਾਇਜ਼ ਮੁੱਲ। ਅਠਾਰਾਂ ਵੀਹ ਕਿਲੋ ਖੁੱਲਾ ਦੁੱਧ ਪਿਆ ਜੂ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭੈਣ ਭਰਾ ਦੇ ਇਹ ਦੂਜਾ ਸੂਆ, ਗਰਮੀ ਰਹਿਤ, ਕਾਲੇ ਰੰਗ ਦੀ ਵੱਡੀ ਵਹਿੜ ਜਾਨ ਵਾਲੀ ਪਸੰਦ ਆਉਂਦੀ ਆ, ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਸਿਆਲੋ ਸਿਆਲ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ, ਕਿਉਂਕਿ ਹੁਣ ਅੱਗੇ ਰੁੱਤ ਵਧੀਆ ਆ ਗਈ, ਅੱਸੂ ਮਹੀਨਾ ਚੜ ਗਿਆ ਤੇ ਜਿੰਨੀ ਤੁਸੀਂ ਸੇਵਾ ਕਰ ਲਓਗੇ ਉਦੋਂ ਦੁੱਗਣਾ ਦੁੱਧ ਪਿਆ ਦੇਣਾ ਕਰਮ ਵਾਲੀ ਨੇ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਪਿੰਡ ਲੂਲ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ, ਨੇੜੇ ਗਿੱਦੜਬਾਹਾ ਸ਼ਹਿਰ ਰਹਿ ਜਾਂਦਾ, ਮਸਾਂ ਢਾਈ ਤਿੰਨ ਕਿਲੋਮੀਟਰ ਆਉਣਾ, ਢਾਈ ਤਿੰਨ ਕਿਲੋਮੀਟਰ ਵਾਂਗੂ ਹੋਣਾ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।